ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਸਾਰੇ ਜਾਣਦੇ ਹਾਂ ਕਿ ਵਿਸਾਖੀ ਵਾਲੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲੀ ਵਾਰ ਅੰਮ੍ਰਿਤ ਛਕਾ ਕੇ ਸਿੱਖ ਤੋਂ ਸਿੰਘ ਅਤੇ ਖਾਲਸਾ ਪੰਥ ਦੀ ਸਾਜਨਾ ਕੀਤੀ। ਪਰ ਸ਼ਾਇਦ ਆਪਾਂ ਇਹ ਨਹੀਂ ਜਾਣਦੇ ਹੋਵਾਂਗੇ ਕਿ ਵਿਸਾਖੀ ਮਨਾਉਣ ਦਾ ਆਰੰਭ Guru ਅਮਰਦਾਸ ਜੀ ਦੇ ਸਮੇਂ ਤੋਂ ਵੀ ਚੱਲਿਆ ਆ ਰਿਹਾ ਸੀ। ਇੱਕ ਵਾਰ ਸਤਿਗੁਰੂ ਜੀ ਦੇ ਅਨੰਨ ਗੁਰਸਿੱਖ ਭਾਈ ਪਾਰੋ ਪਰਮਹੰਸ ਨੇ ਬੇਨਤੀ ਕੀਤੀ, ਮਹਾਰਾਜ, ਆਪ ਜੀ ਦੇ ਦਰਸ਼ਨਾਂ ਲਈ ਦੂਰ ਦੂਰ ਤੋਂ ਗੁਰਸਿੱਖ ਆਉਂਦੇ ਹਨ, ਦਰਸ਼ਨ ਕਰਕੇ ਚਲੇ ਜਾਂਦੇ ਹਨ। ਕੋਈ ਇਸ ਤਰ੍ਹਾਂ ਦਾ ਸਾਲਾਨਾ ਇਕੱਠ ਰੱਖੋ ਜਿਸ 'ਤੇ ਸਾਰੇ ਦੇਸ਼ਾਂ ਦੇਸ਼ਾਂਤਰਾਂ ਤੋਂ ਸੰਗਤਾਂ ਆਉਣ ਅਤੇ ਆਪਸ ਵਿੱਚ ਜਾਣ ਪਛਾਣ ਹੋ ਜਾਇਆ ਕਰੇ, ਗੁਰਸਿੱਖੀ ਨਾਤੇ ਦਾ ਪਿਆਰ ਵਧੇ ਫੁੱਲੇ। ਭਾਈ ਸਾਹਿਬ ਜੀ ਦੀ ਇਸ ਬੇਨਤੀ ਨੂੰ ਸਵੀਕਾਰ ਕਰਕੇ ਵਿਸਾਖੀ ਦਾ ਮੇਲਾ ਗੋਇੰਦਵਾਲ ਸਾਹਿਬ ਵਿੱਚ ਆਰੰਭ ਕਰ ਦਿੱਤਾ। ਇਹ ਪਹਿਲਾ ਜੋੜ ਮੇਲਾ ਸੰਮਤ ਸੋਲਾਂ ਸੌ ਚੌਵੀ ਵਿੱਚ ਵਿਸਾਖੀ ਦਾ ਸ਼ੁਰੂ ਹੋਇਆ। ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਜੁੜੀਆਂ। ਰਿਹਾਇਸ਼, ਇਸ਼ਨਾਨ, ਪਾਣੀ ਤੇ ਲੰਗਰ ਦਾ ਬਹੁਤ ਚੰਗਾ ਪ੍ਰਬੰਧ ਕੀਤਾ ਗਿਆ। ਸਮਾਜ ਸੁਧਾਰ, ਇਸਤਰੀ ਜਾਤੀ ਦਾ ਉਧਾਰ, ਛੂਤ ਛਾਤ, ਜਾਤ ਪਾਤ ਆਦਿ ਤੇ gurmat ਦੀ ਰੋਸ਼ਨੀ ਪਾਈ ਗਈ। ਇਹ ਵਿਸਾਖੀ ਦਾ ਮੇਲਾ ਪ੍ਰਸਿੱਧ ਹੋ ਗਿਆ ਅਤੇ ਉਸ ਤੋਂ ਬਾਅਦ ਮਨਾਇਆ ਜਾਣ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।